ਤਾਂ ਤੁਸੀਂ ਦੇਖ ਲਓ ਕਿਸ ਤਰੀਕੇ ਨਾਲ ਕਿਸਾਨਾਂ ਦਾ ਸਮਾਨ ਚੋਰੀ ਹੋ ਰਿਹਾ। ਮੰਜੇ ਬਿਸਤਰੇ ਜਿਹੜੇ ਉਰੋਂ ਕਿਸਾਨਾਂ ਦੇ ਪੈਪ ਜਿੰਨੇ, ਸੋ ਕਿਸਾਨ ਬਜ਼ੁਰਗ ਨੇ, ਬਾਪੂ ਨੇ ਜਿਹੜੇ ਇਹ ਉਰੇ ਆਪਦੇ ਸਮਾਨ ਦੀ ਰਾਖੀ ਖੜੇ ਹੋਏ ਨੇ। ਬਾਪੂ ਜੀ, ਕੀ ਨਾਮ ਹੈ, ਤੁਸੀਂ ਕਿੱਥੋਂ ਆਏ ਹੋਗੇ?
ਮੇਰਾ ਨਾਮ ਹੈ ਜੀ ਪਿਆਰਾ ਸਿੰਘ, ਪਿੰਡ ਮੇਰਾ ਹਰਗੋਬਿੰਦਪੁਰਾ ਨਾਗਰੀ ਮਹਿਲਾ ਚੌਂਕ ਦੇ ਲਾਗੇ।
ਕਦੋਂ ਆਏ ਹੋਗੇ ਤੁਸੀਂ ਪਹਿਲਾਂ? ਹੁਣ
ਅਸੀਂ ਤਾਂ ਅੱਜੇ ਆਇਆ, ਉਹ ਤਾਂ ਪਹਿਲਾਂ ਤਾਂ ਉਰੇ ਰਹਿੰਦੀ ਤੇ ਸਮਝ ਲੈ ਬਦਲਵੇਂ ਬਾਰੀ ਦੇ ਹਿਸਾਬ ਨਾਲ, ਪਰ ਅੱਜ ਆਇਆ ਆਪਦਾ ਸਮਾਨ ਚੱਕਣ। ਮੈਂ ਪਿੰਡ ਦੀਆਂ ਇਕਾਈਆਂ ਨੂੰ, ਹੋਰ ਲੋਕਾਂ ਨੂੰ ਵੀ ਹੱਥ ਬੰਨ੍ਹ ਕੇ ਬੇਨਤੀ ਕਰਦਾ ਵੀ ਭਰਾਵੋ, ਆਪਦਾ ਸਮਾਨ ਉਰੇ ਜਿਹੜਾ ਕੋਈ ਤੁਹਾਡਾ ਟੈਂਟਾਂ ਟੂੰਟਾਂ ਵਾਲਾ ਵੀ ਉਹ ਲੈ ਜਾਓ, ਨਹੀਂ ਇਦੋਂ ਬਾਅਦ ਕਿਸੇ ਨੂੰ ਉਰੋਂ ਕੁਝ ਨਹੀਂ ਮਿਲਦਾ ਹੈਗਾ।
ਕੀ ਕੁਛ ਸਮਾਨ ਚੋਰੀ ਹੋ ਗਿਆ ਤੁਹਾਡਾ?
ਬੈਟਰੀਆਂ ਲਾ ਲਈਆਂ ਜੀ ਟਰੈਕਟਰਾਂ ਦੀਆਂ, ਟੈਂਕੀਆਂ ਚੋਂ ਡੀਜ਼ਲ ਕੱਢ ਲਿਆ, ਸਿਲੰਡਰ, ਭੱਠੀਆਂ, ਜੋ ਵੀ ਸੀ ਮੰਜੇ ਬਿਸਤਰੇ ਕੁਛ ਨਹੀਂ ਮਿਲਿਆ। ਕੱਲਾ ਟੈਂਟਾਂ ਟੂੰਟਾਂ ਵਾਲਾ ਸਮਾਨ, ਪੈਪ ਪੂਪ ਉਰੇ ਜ਼ਰੂਰ ਪਏ ਨੇ ਜੀ, ਉਹ ਵੀ ਜੇ ਦਾ ਭਾਲ ਭੂਲ ਕੇ ਲੈ ਜਾਣ ਆਪਦਾ, ਇਹ ਚੰਗੀ ਗੱਲ ਹੈ।
ਬੜਾ ਜਿਹੜਾ
ਜਦੋਂ ਹਾਈਵੇ ਖੁੱਲਿਆ ਤੇ ਲੋਕ ਜਿਹੜਾ ਸਮਾਨ ਚੱਕ ਰਹੇ ਨੇ, ਕੀ ਹੈ?
ਬਹੁਤ ਕੁਛ ਹੋ ਰਿਹਾ ਜੀ, ਬੈਟਰੀਆਂ ਲਾ ਲਈਆਂ ਟਰੈਕਟਰਾਂ ਦੀਆਂ, ਡੀਜ਼ਲ ਕੱਢ ਲਿਆ ਟਰੈਕਟਰਾਂ ਚੋਂ,
ਅੱਛਾ ਜੀ। ਅੱਛਾ ਜੀ।
ਹੋਰ ਮੰਜੇ ਬਿਸਤਰੇ, ਕੋਈ ਸਿਲੰਡਰ ਵਗੈਰਾ, ਕੋਈ ਚਾਹ ਕਰਨ ਵਾਲਾ ਦੇਗਾ ਪਤੀਲਾ, ਕੋਈ ਕੜਛੀ ਵਗੈਰਾ ਕੁਛ ਨਹੀਂ ਮਿਲਿਆ ਕਿਸੇ ਨੂੰ।
ਇਹ ਪੰਜਾਬ ਦੀ ਪੁਲਿਸ ਨੇ ਜਿਹੜੀ ਲੋਕਾਂ ਨੂੰ ਖੁੱਲ੍ਹ ਦਿੱਤੀ ਹੈ ਨੇੜੇ ਤੇੜੇ ਦੇ ਪਿੰਡਾਂ ਨੂੰ।
ਹਾਂ, ਹੋਰ ਸਾਰਾ ਕੁਛ ਮਿਲਕੀ ਹੋ ਰਿਹਾ ਜੀ, ਸਾਹਮਣੇ ਵੀ ਖੜੀ ਆ, ਤੁਹਾਡੇ ਸਾਹਮਣੇ ਗੱਡੀ ਖੜੀ ਆ ਸਾਹਮਣੇ।
ਸਾਹਮਣੇ ਪੰਜਾਬ ਪੁਲਿਸ ਦੀ ਗੱਡੀ ਖੜੀ ਹੈ। ਫਿਲਹਾਲ ਤੁਹਾਨੂੰ ਤਸਵੀਰ ਵੀ ਦਿਖਾ ਦਿੰਦੇ ਹਾਂ, ਪੰਜਾਬ ਪੁਲਿਸ ਦੀ ਗੱਡੀ ਖੜੀ ਹੋਈ ਹੈ ਸਾਹਮਣੇ।
ਹਾਂ, ਹੋਰ ਇਹਨਾਂ ਦੇ ਅੱਖਾਂ ਦੇ ਸਾਹਮਣੇ ਸਮਾਨ ਉਹ ਸਮਾਨ ਚੱਕੀ ਜਾਂਦੇ ਨੇ
ਇਹਨਾਂ ਦੇ ਅੱਖਾਂ ਦੇ ਸਾਹਮਣੇ ਜਿਹੜਾ ਉਹ ਸਮਾਨ ਆ ਚੋਰੀ ਹੋ ਰਿਹਾ ਹੈਗਾ। ਉਰੇ ਬਜ਼ੁਰਗ ਬਾਪੂ ਨੇ ਇਹ ਜਿਹੜਾ ਆਪਣੇ ਸਮਾਨ ਦੀ ਰਾਖੀ ਬੈਠੇ ਨੇ। ਤੁਸੀਂ ਇਹ ਦੇਖੋ, ਇਹ ਪਾਈਪਾਂ ਦੀ ਰਾਖੀ ਬੈਠੇ ਹੋਏ ਨੇ। ਇਹ ਸਮਾਨ ਦੇਖੋ ਪੂਰਾ ਉਜਾੜ ਕੇ ਇੱਥੋਂ ਪੰਜਾਬ ਪੁਲਿਸ ਜਾ ਚੁੱਕੀ ਹੈ, ਰਸਤਾ ਖੋਲ ਦਿੱਤਾ ਗਿਆ ਹੈਗਾ।
ਵੀ ਲਵੇ ਕਣਕ ਸਾਰੀ ਮੱਧ ਤੇ।
ਆਹ ਲਵਾ ਠੇਕਾ ਵਾ ਪੈਲੀ ਲਈ 85,000 ਨਾ ਸਮਾਨ ਚੱਕ ਚੱਕ ਆ ਸੀੜੇ ਪਾ ਦੀਏ ਤੁਰਕੀ ਦੂਰ ਆਪਣੀ ਕਣਕ ਮਾ ਜਾ ਕੇ ਬੋਲ ਗਵਰਨਮੈਂਟ ਕਰ ਨਹੀਂ
ਹਾਂ
ਇਹ ਤੁਸੀਂ ਇਹ ਠੇਕੇ ਤੇ ਲਈ ਹੋਈ ਸੀ ਕਣਕ?
ਸਕਦੀ, ਗੱਡੀ ਨਾਲ ਖੜੀ ਆ। ਠੇਕੇ ਤੇ ਲਈ ਆ ਪੈਲੀ 14 ਕਿੱਲਿਆਂ ਮੈਂ ਕੀ ਗਾਹ ਪਾਤਾ ਸਮਾਨ ਚੁੱਕ ਚੁੱਕ ਕੇ ਤੁਰਕੀ ਤੁਰ ਆ। ਕੱਲਾ ਡੰਡਾ ਕੀ ਕਰੂਗਾ ਮੇਰਾ? ਡੰਡਾ ਮਾਰ ਦਿਆ ਮੈਂ ਸਾਰੀ ਦੇ ਬੈਠੂਗਾ ਉਰਾ।
ਕੱਲੇ ਦਾ ਤੁਸੀਂ ਵੀ ਨਹੀਂ ਰੋਕ ਸਕਦੇ ਹੈਗੇ।
ਕੱਲੇ ਤੁਸੀਂ ਰੋਕਾਂਗੇ? ਆ ਦੇਖ, ਆ ਸਾਰੀ ਦਾ ਧਾੜ ਸਿੱਧੀ ਸਿਰਾ ਤਾਂ ਨਿਵੇਂ ਜਾਏਗੀ, ਸਿਰਾ ਤਾਂ ਸਿਰਾ ਲੱਗ ਜਾਨੀ ਜਾ ਰਹੀ ਆ।
ਨਾਲੇ ਆਪਣੀ ਬਾਈ ਰੋਕਣ ਦੀ ਕੀ ਜ਼ਿੰਮੇਵਾਰੀ ਆ ਯਾਰ? ਪੁਲਿਸ ਰੋਕ ਜ਼ਿੰਮੇਵਾਰੀ ਆ ਪ੍ਰਸ਼ਾਸਨ ਦੀ, ਪ੍ਰਸ਼ਾਸਨ ਰੋਕੇ,
ਬੋਲ ਕੀ ਕਰੀਏ? ਆ ਗੱਡੀ ਨਾਲ ਹੀ ਖੜੀ ਆ, ਕੋਈ ਮਤਲਬ ਨਹੀਂ ਪ੍ਰਸ਼ਾਸਨ ਦਾ।
ਛੋਟੀ ਕਣਕ ਵਿੱਚ ਦੀ ਸਮਾਨ ਢੋਇਆ ਗਿਆ।
ਸਮਾਨ ਆ ਦੇਖ ਤੁਰਕੀ ਸਿਰਾ ਲੱਗ ਬੁਰਾ ਹਾਲ ਆ।
ਅਜੇ ਤਾਂ ਕਣਕਾਂ 'ਚ ਪਿਆ ਸਮਾਨ, ਕਿਧਰੇ ਮੰਜਾ ਪਿਆ, ਕਿਧਰੇ ਪੈਪ ਪਏ ਨੇ, ਬਹੁਤ ਬੁਰਾ ਹਾਲ ਹੈ ਜੀ।
ਤੇ ਹੁਣ ਵੀ ਜਾ ਕੇ video ਬਣਾਓ ਸੀ ਭੈਣ ਜੋ ਸਿਰਾ ਲਾ ਦੀ ਕਹਾਣੀ।
ਉਹ ਵੀ ਅਸੀਂ ਦੇਖੀਆਂ ਨੇ ਤਸਵੀਰਾਂ ਕਿ ਬਾਲਟੀਆਂ ਬੂਲਟੀਆਂ ਸਾਰਾ ਕੁਝ ਇੱਥੇ ਵਿੱਚ ਪਿਆ ਹੈਗਾ, ਇੱਥੋਂ ਲੋਕਾਂ ਨੇ ਢੋਇਆ ਹੈਗਾ, ਪਰ ਪੁਲਿਸ ਨੇ ਕਿਤੇ ਕਿਸੇ ਨੂੰ ਰੋਕਿਆ ਨਹੀਂ।
ਹਾਂ ਹਾਂ ਹਾਂ, ਰੋਕਾਂ ਕੀ ਆ, ਪੁੱਠੇ ਪੜਦੇ ਆ, ਕੱਲਾ ਬੰਦਾ ਕੀ ਕਰੂਗਾ? ਤੂੰ ਨਾਲ ਹੀ ਹੁੰਦਾ ਮੇਰਾ, ਹੁਣ ਤੂੰ ਨਾਲ ਹੀ ਤਾਂ ਮੇਰਾ।
ਪੁਲਿਸ ਦਾ ਰੋਕ ਸਕਦੀ ਹੈ ਜੀ।
ਉਹ ਗੱਡੀ ਖੜੀ ਆ ਸਾਹਮਣੇ, ਕੋਈ ਮਤਲਬ ਨਹੀਂ ਉਹਨਾਂ ਦਾ।
ਹਾਂ ਹਾਂ,
ਸੋ ਇਹ ਤਸਵੀਰਾਂ ਤੁਸੀਂ ਦੇਖੋ ਕਿ ਜਿਹੜਾ ਹੈਗਾ ਉਰੇ ਕਿਸਾਨਾਂ ਦਾ ਸਮਾਨ ਚੋਰੀ। ਇਹ ਉਹ ਕਿਸਾਨ ਨੇ ਜਿਹੜੇ ਨੇ ਉਰੇ ਠੇਕੇ ਤੇ ਜ਼ਮੀਨ ਲਈ ਹੋਈ ਹੈ, ਜਿਨ੍ਹਾਂ ਦੀ ਕਣਕ ਦਾ ਗਾਹ ਪਾਇਆ।
ਗਾਹ ਬਾਤ ਆ,
ਚੋਰੀ ਕਰਨ ਦੇ ਮਾਮਲੇ ਦੇ ਵਿੱਚ ਲੋਕ ਇਹਨਾਂ ਦੀ ਕਣਕ ਦੇ ਵਿੱਚ ਦੀ ਇੱਥੋਂ ਉਰੀਓਂ ਹੀ ਸਮਾਨ ਆ ਚੋਰੀ ਕਰਕੇ ਵਿੱਚ ਦੀ ਲੈ ਕੇ ਗਏ ਨੇ।
ਕੱਲਾ ਬੰਦਾ ਕੋਈ ਪਾ ਨਹੀਂ
ਸੋ ਸੋ ਇਹਨਾਂ ਨੂੰ ਰੋਕਣ ਦੀ ਇਹਨਾਂ ਨੇ ਬਥੇਰੀ ਕੋਸ਼ਿਸ਼ ਕੀਤੀ ਕਿ ਬਾਏ ਰੋਡ ਤੁਸੀਂ ਲੈ ਕੇ ਜਾਓ ਜਾਂ ਆਪਦਾ ਪਰਾਂ ਦੀ ਜਾਓ, ਚੋਰੀ ਨਾ ਕਰੋ, ਪਰ ਇਹਨਾਂ ਨੂੰ ਵੀ ਰੋਕਣ ਤੇ ਇਹ ਲੋਕ ਨਹੀਂ ਰੁਕੇ ਹੈਗੇ, ਸਮਾਨ ਚੋਰੀ ਕੀਤਾ ਗਿਆ। ਸੋ Khanauri border ਦੀਆਂ ਇਹ ਤਸਵੀਰਾਂ, ਸਾਹਮਣੇ ਪੰਜਾਬ ਪੁਲਿਸ ਵੀ ਖੜੀ ਹੈਗੀ, ਜਿਹੜੀ ਮੂਕ ਦਰਸ਼ਕ ਬਣ ਕੇ ਸਾਰੀਆਂ ਚੀਜ਼ਾਂ ਨੂੰ ਦੇਖ ਰਹੀ ਹੈਗੀ। ਸੋ ਕਿਸਾਨ ਆਪਣਾ ਸਮਾਨ ਲੱਭਣ ਦੇ ਲਈ ਇੱਥੇ ਪਹੁੰਚ ਰਹੇ ਨੇ। ਉਜਾੜਾ ਜ਼ਰੂਰ ਹੋਇਆ ਹੈ ਕਿਸਾਨਾਂ ਦਾ। ਪੰਜਾਬ ਸਰਕਾਰ ਦਾ ਵਾਅਦਾ ਸੀ ਕਿ ਜਿਹੜਾ ਸਮਾਨ ਆ, ਜਿਹੜਾ ਸਹੀ ਸੁਰੱਖਿਅਤ ਢੰਗ ਦੇ ਨਾਲ ਜਿਹੜਾ ਕਿਸਾਨਾਂ ਨੂੰ ਸੰਭਾਇਆ ਜਾਊਗਾ, ਪਰ ਇਹ ਤਸਵੀਰਾਂ ਕੁਝ ਹੋਰ ਹੀ ਬਿਆਨ ਕਰਦੀਆਂ ਨੇ। ਉਜਾੜਾ ਹੋਇਆ ਕਿਸਾਨਾਂ ਦਾ। ਸ਼ਾਇਦ ਇਹ ਤਸਵੀਰਾਂ ਤੁਹਾਡੇ ਤੱਕ ਕਦੋਂ ਪਹੁੰਚਣ, ਪਰ ਅਸਲ ਦੇ ਵਿੱਚ ਅਸਲ ਤਸਵੀਰ ਸੱਚਾਈ ਇਹ ਹੈ ਕਿ ਸਮਾਨ ਕਿਸਾਨਾਂ ਦਾ ਲੱਖਾਂ ਰੁਪਇਆਂ ਦੇ ਹਿਸਾਬ ਚੋਰੀ ਹੋਇਆ, ਨੁਕਸਾਨ ਕਿਸਾਨਾਂ ਦਾ ਹੋਇਆ, ਜੋ ਪਿੰਡਾਂ ਚੋਂ ਫੰਡ ਇਕੱਠਾ ਕਰਕੇ ਕਿਸਾਨਾਂ ਨੇ ਜਿਹੜਾ ਲਿਆ ਸੀ।